ਸਾਡੇ ਕੋਲ ਜਿਹੜੇ ਕਿ ਵਜੇ ਦੇ ਕਰੀਬ ਇੱਕ ਇਤਲਾਹ ਹੀ ਸੀ ਕਿ ਸਮਰਾਲਾ ਮਾਛੀਵਾੜਾ ਰੋਡ ਤੇ ਗੱਡੀ ਬੁਲਕੁਲੇ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਹੈ ਤੁਰੰਤ ਮੌਕੇ ਤੇ ਜਿਹੜੀ ਇਨਫੋਰਮੇਸ਼ਨ ਮਿਲਣ ਤੇ ਮੌਕੇ ਤੇ ਸਾਡੇ ਡੀਐਸਪੀ ਸਮਰਾਲਾ ਐਸਐਚਓ ਐਸਐਚਓ ਮਾਛੀਵਾੜਾ ਸਾਹਿਬ ਸੜੀ ਸੀਏੀ ਰੀਡਿਮ ਡੀਐਸਪੀ ਡੀ ਤੇ ਮੈਂ ਇੱਥੇ ਸੀ ਮੌਕੇ ਤੇ ਪਹੁੰਚਿਆ ਅਸੀਂ ਵੈਰੀਫਾਈ ਕਰ ਰਹੇ ਹਾਂ ਜਿਹੜੇ ਅ ਟੀਮ ਨੇ ਬਲਦੇਵ ਸਿੰਘ ਜੀ ਦੇ ਉਹਨਾਂ ਦੇ ਬੁਲੀ ਟੱਚ ਹੋਈ ਹੈ ਕਿ ਥੋੜੀ ਇੰਜਰੀ ਹੋਈ ਹੈ ਉਹਨਾਂ ਨੂੰ ਇੱਥੇ ਸੰਤਾਲਾ ਸਿਵਲ ਹਸਪੀਟਲ ਤੋਂ ਮੁਰਲੀ ਸਾਹਿਤ ਅਦਵਾਦ ਸੈਕਟਰ 32 ਜਿਹੜਾ ਹਸਪੀਟਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਹੈ ਉਹਨਾਂ ਦੀ ਜੇ ਵੀ ਸਿਹਤ ਬਿਲਕੁਲ ਠੀਕ ਹੈ ਤੇ ਬਾਕੀ ਜਿਹੜੀ ਅਸੀਂ ਇਹਦੇ ਵਿੱਚ ਮਾਮਲਾ ਦਰਜ ਕਰਕੇ ਢੁਗਾਈ ਨਾਲ ਇਹ ਵੀ ਤਫतीश ਕਰਾਂਗੇ ਜਿਵੇਂ ਕੋਈ ਗੱਲ ਸਮਝਣ ਆਉਂਦੀ ਹੈ ਤਾਂ ਤੁਹਾਨੂੰ ਦੱਸਿਆ ਜਾਊਗਾ ਕਿੰਨੀਆਂ ਗੋਲੀਆਂ ਚੱਲੀਆਂ ਸੀ ਜਿਹੜੀ ਹੁਣ ਤੱਕ ਦੀ ਇਨਫੋਰਮੇਸ਼ਨ ਤੋਂ ਇਹੀ ਹੈ ਕਿ ਕੋਈ ਫਾਇਰ ਹੋਇਆ ਹੈ ਕੋਈ ਬੁਲੇਟ ਫਾਇਰ ਹੋਇਆ ਬਾਕੀ ਅਸੀਂ ਹੁਣ ਤਫ਼तीश ਕਰਾਂਗੇ ਸਾਰੀ ਗੱਲ ਜਿਵੇਂ ਹੋਊਗੀ ਤੁਹਾਨੂੰ ਦੱਸਿਆ ਜਾਏ ਨਹੀਂ ਇਸ ਤਰ੍ਹਾਂ ਦੀ ਹਲੇ ਤੱਕ ਕੋਈ ਗੱਲ ਸਾਹਮਣੇ ਨਹੀਂ ਆਈ ਬਾਕੀ ਅਸੀਂ ਹੁਣ ਤਫ਼तीश ਕਰਾਂਗੇ ਅਸੀਂ ਸਾਰੀ ਡੂੰਘਾਈ ਨਾਲ ਤਫ਼तीश ਕਰਾਂਗੇ ਉਸ ਤੋਂ ਬਾਅਦ ਇਹ ਤੇ ਸਰੀਏ ਦੇ ਇਸਪੁਟ ਲੰਦਰ ਹੈ ਬਾਕੀ ਜਿਵੇਂ ਵੀ ਕੋਈ ਅਗਲੀ ਗੱਲ ਹੋਈ ਤੁਹਾਨੂੰ ਦੱਸਿਆ ਕਿੰਨੇ ਕ ਜਣੇ ਸੀ ਕਿਹੜੀ ਚੀਜ਼ ਤੇ ਸੀ ਜਿਨ੍ਹਾਂ ਨੇ ਗੋਲੀਆਂ ਚਲਾਈ ਇਹ ਅਸੀਂ ਚੈੱਕ ਕਰ ਰਹੇ ਹਾਂ ਜੀ ਇਹ ਜਿਵੇਂ ਵੀ ਸਾਨੂੰ ਪਤਾ ਲੱਗੇ ਇਹ ਸਾਰਾ ਚੈੱਕ ਕਰਕੇ ਜਿਵੇਂ ਵੀ ਕੋਈ ਗੱਲ ਸਮਝ ਆਈ ਤੁਹਾਨੂੰ ਦੱਸਿਆ मैं डॉक्टर था, हाँ। तो था हाँ जी पेशेंट नेम इस बलदेव सिंह है है चंडीगढ़ में तो हमारे पास पहले जिससे आप गन शॉट इंजरी करके ही आए अभी एक बीच है उनका टाइम ऑफ इंसिडेंट है गड़ी के पुल के पास रनिंग स्पीडिंग कार आके उनको शॉर्ट शूट किया लगी पेशेंट जब हमारे पास आए थे तो वो कॉन्शियस वेल ओरिएटेड ही थे हमने पॉजिटिव ट्रीटमेंट दे दिया है और बाकी एक्सरे वगैरह क्लीन है अभी वी हैव रेफर्ड इन थर्टी टू वी एम टू थर्टी टू ऑन पेशेंट रिक्वेस्ट पार्टी रिक्वेस्ट हाँ जी एक ही बुलेट लगी